ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ।
ਹਾਂ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਦੋ ਤੋਕੜਾਂ ਗੱਭਣਾਂ ਤੇ ਦੋ ਸੱਜਰਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਭਾਜੀ।
ਉਹ ਘਰੇ ਪਰਿਵਾਰ?
ਪਰਿਵਾਰ ਤੇ ਵਧੀਆ, ਤੇ ਇੱਕ ਆਪਣਾ ਭਰਾ ਨਹੀਂ ਬੰਟੀ ਦਾ ਸਿੰਘ ਬਣਾਉਂਦਾ ਵੀਰ, ਉਹ ਚਲਾ ਰਾਤ ਦਾ ਅੱਜ ਚੱਲ ਵਸਿਆ ਚਲਾ।
ਹਾਂਜੀ ਹਾਂਜੀ। ਤੇਰਾ ਭਲਾ ਹੋ ਜਾਏ, ਬੜਾ ਮਾੜਾ ਆ।
ਸਿੰਘ ਆਪਣੇ ਕੋਲ ਬਣਾਉਂਦਾ ਰਿਹਾ, ਤੁਹਾਨੂੰ ਪਤਾ ਵਾ ਵੀ ਸਿੰਘ ਨਹੀਂ ਬਣਾਉਂਦਾ ਬੰਟੀ ਵੀਰ, ਬੰਦਾ ਹੀ ਬੜਾ ਗੁੱਡ ਬੰਦਾ।
ਹਾਂਜੀ ਹਾਂਜੀ, ਬੜਾ ਚੰਗਾ ਬੰਦਾ ਸੀ ਉਹਦੇ।
ਮੈਂ ਤਾਂ ਕੋਲ ਸਿੰਘ ਇੱਕ ਦੋ ਮਹੀਨੇ ਬਣਾਉਣੇ ਸੀ, ਮੈਂ ਤਾਂ ਅੱਜ ਮੈਨੂੰ ਪਤਾ ਲੱਗਾ ਜਰਾ ਪੂਰਾ ਹੋ ਗਿਆ ਜਰਾ।
ਅੱਛਾ ਅੱਛਾ। ਨਹੀਂ, ਬੜਾ ਧੱਕਾ ਹੋ ਗਿਆ ਉਹਦੇ।
ਹਾਂ, ਆਪਣੇ ਉਸ ਵੀਡੀਓ ਵਿੱਚ ਵੀ ਆਉਂਦਾ ਰਿਹਾ ਕਈ ਵਾਰ, ਵੇਖਿਆ ਹੁੰਦਾ ਵੀਡੀਓ ਵਿੱਚ।
ਨਹੀਂ ਨਹੀਂ, ਆਹੋ ਮਿਲਿਆ ਕਈ ਵਾਰੀ ਆਪਾਂ ਨੂੰ।
ਹਾਂ, ਮਿਲਿਆ ਨੰਬਰ ਨੂੰ ਦਿੱਤਾ ਸੀ ਤੇਰੇ ਵੀਰ ਭਰਾਵਾਂ ਨੂੰ, ਤੇ ਬੰਦਾ ਬੜਾ
ਹਾਂ। ਹਾਂਜੀ ਹਾਂਜੀ, ਬੜਾ
ਆਪਣੇ ਚੈਨਲ ਤੇ ਵੀਡੀਓ ਪਈ ਇਹਦੀ।
ਗੁੱਡ ਸੀ ਜਰਾ।
ਪਈ ਪਈ ਉਹਦੀ।
ਉਹਦੀ ਵੀਡੀਓ ਪਾਈ ਪਈ ਆ, ਬਹੁਤਾ ਬੰਦਾ ਹੀ ਰਿਹਾ ਚਲਾ।
ਬਹੁਤਾ ਬੰਦਾ ਹੀ ਰਾਏ ਉਹਦੇ ਗੁਰੂਆ। ਕੀ ਚੱਕਰ ਹੋ ਗਈ ਬਣਿਆ?
ਉਹ ਚਲਾ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ, ਸ਼ਰਾਬ ਸ਼ਰੂਬ ਤੈਨੂੰ ਪਤਾ ਕਿਤੇ ਫਿਰ ਵਾਧਾ ਘਾਟਾ ਹੋ ਗਿਆ ਕਿਤੇ।
ਅੱਛਾ।
ਹੂੰ।
ਠੀਕ ਹੈ, ਠੀਕ ਆ।
ਬੰਦਾ ਬੜਾ ਵਧੀਆ, ਬੜਾ ਦੁੱਖ ਜਿਹਾ ਸਵੇਰ ਦਾ ਨਾ, ਬੜੀ ਦਿਮਾਗ ਦੀ ਟੈਨਸ਼ਨ ਜੀ ਅੱਜ।
ਨਹੀਂ, ਇਹ ਤੇ ਗੱਲ ਹੈਗੀ ਵੀ ਚਲੋ ਮਾੜਾ ਹੈ।
ਆਪਾਂ ਮੱਝ ਦਾ ਸਿੰਘ ਜਿਹਾ ਮਰਿਆ ਕਰਨਾ ਸੀ ਤੇ ਮੈਨੂੰ ਵੇਖਿਆ ਤੇ ਬੜਾ ਹੁਣ ਹੀ ਅੱਜ ਹੀ ਮਰਿਆ ਚਲਾ ਅਸੇ ਤੜਕੇ 7 ਵਜੇ।
ਅੱਛਾ ਅੱਛਾ, ਠੀਕ ਹੈ। ਤੁਹਾਡਾ ਭਲਾ ਜੀ, ਚਲੋ ਮਾੜਾ ਹੋਇਆ ਮਹਾਰਾਜ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਮਾੜਾ ਚਲੋ ਥੋੜਾ।
ਚਲੋ ਬਾਕੀ ਤੁਹਾਨੂੰ ਪਤਾ ਮਾਲਕ ਦੇ ਹੱਥ ਵੱਸ।
ਹਾਂਜੀ, ਪਰ ਕਾਰੀਗਰ ਭਾਜੀ ਉਹਦੇ ਨਾਲ ਦਾ ਕੋਈ ਇਲਾਕੇ 'ਚ ਕਾਰੀਗਰ ਨਹੀਂ ਉਹਦੇ ਨਾਲ ਦਾ।
ਕਾਰੀਗਰ ਵਾਕਿਆ ਨਹੀਂ ਹੈਗਾ, ਨਹੀਂ।
ਤੁਸੀਂ ਵੀ ਸਿੰਘਾ ਵੀਰ ਨਹੀਂ ਬਣਾਉਂਦੇ ਸੀ ਸਾਰੇ ਆ, ਉਹਦੇ ਨਾਲ ਦਾ ਕਾਰੀਗਰ ਨਹੀਂ ਇਲਾਕੇ 'ਚ ਹੈਗਾ।
ਹਾਂਜੀ ਹਾਂਜੀ, ਨਹੀਂ ਹੈਗਾ, ਨਹੀਂ ਹੈਗਾ, ਸਹੀ ਗੱਲ ਨਹੀਂ।
ਹਾਂ
ਥੋੜ੍ਹਾ ਜਿਹਾ ਨਸ਼ੇ 'ਚ ਲੱਗਾ ਸੀ, ਬਾਕੀ ਕਾਰੀਗਰ ਪੂਰਾ ਸੀ।
ਹਾਂ, ਕਾਰੀਗਰ ਬੜਾ ਵਧੀਆ।
ਹਾਂਜੀ, ਚਲੋ ਮਾੜਾ ਹੋਇਆ। ਤੇ ਵੀਰ ਜੀ ਆਪਣਾ ਫਿਰ ਨਾਮ ਤੇ ਐਡਰੈਸ ਦੱਸ ਦਿਓ।
ਆਪਣਾ ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ ਜੀ।
ਹਾਂਜੀ, ਇਹੋ ਕਰ ਲਓ।
ਤੇ ਇੱਧਰੋਂ ਕਰੀਏ ਸ਼ੁਰੂਆਤ ਕਿ ਉੱਧਰੋਂ? ਠੀਕ ਹੈ ਜੀ, ਦੱਸਿਓ ਭਾਈ ਪਹਿਲੇ ਨੰਬਰ ਤੇ।
ਇਹ ਸੂਈ ਚ ਭਾਜੀ ਦੀ ਕੱਟੀ ਜੀ ਮਗਰ ਉਹ ਮਤਲਬ ਦੋ ਢਾਈ ਡੇਢ ਦੋ ਮਹੀਨੇ ਦੇ ਹੋਊ ਕੱਟੀ ਮਗਰ ਦੇ।
ਅੱਛਾ ਜੀ।
ਦਿਖਾ ਦਿੰਦੇ ਬਾਈ।
ਠੀਕ ਹੈ, ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੋਊਗੀ?
ਹਾਂ, ਸੂਆ ਤੀਜਾ ਜੇ।
ਠੀਕ ਹੈ, ਲਓ ਜੀ, ਤੀਸਰਾ ਸੂਈ ਆ।
ਤੇ ਭਾਜੀ ਚਵਾ ਇਹਦਾ ਐਡਾ ਪੋਲਾ ਜੇ, ਬੜੀਆਂ ਬੜੀਆਂ ਮੱਝਾਂ ਆਈਆਂ ਪਰ ਇਹਦੇ ਇੰਨੀ ਚੋਂਚ ਪੋਲੀ ਹੈ, ਬਹੁਤੀ ਮੋਟੀ ਧਾਰ ਤੇ ਪੋਲੀ ਰੂੰ ਹੈਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਦੁੱਧ ਰੁਪਏ ਹੈਗਾ 9 ਕਿਲੋ, ਤੇ ਇਹ ਸਾਡੇ ਕੋਲ ਆਣ ਕੇ ਦੇ ਨਹੀਂ ਲਾਇਆ।
ਅੱਛਾ ਜੀ।
ਹੁਣ ਦੁੱਧ ਹੋਊਗਾ 8 ਵਜੇ, 800 200 ਗ੍ਰਾਮ ਘੱਟ ਜੇ, ਆਪਾਂ ਵੱਧ ਨਹੀਂ ਤੇ ਘੱਟ ਸਕਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ।
ਪਰ ਚੋਣ ਭਾਜੀ ਕਿਤੇ ਏਡੀ ਚੋਣ ਇੰਨੀ ਪੋਲੀ ਹੈ ਕਿਤੇ ਰੂੰ ਵਰਗੀ, ਬੱਚਾ ਆਪਾਂ ਉਹ ਚੋਦੂਗਾ
ਠੀਕ ਹੈ ਜੀ। ਲਓ ਜੀ, ਜੈਡ ਬਲੈਕ ਫੇਸ ਕੁਆਲਿਟੀ ਦੇ ਕੱਦ ਵਜਨ ਚੈੱਕ ਕਰ ਸਕਦੇ ਜੇ।
ਪੂਰੀ ਕੱਦ ਹੋਏ ਕੱਟੀ ਮਗਰ ਜੇ।
ਤੇ ਸਿੰਗਲ ਹੱਡੀ ਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ।
ਆ ਜੀ,
8 ਤੋਂ ਬਾਈ ਕਹਿੰਦਾ ਕਿ 8 ਦੇ ਆਸ-ਪਾਸ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਰੈਡੀ ਹੈ।
ਆ ਇੱਕ ਭਾਜੀ ਧਾਰ ਕਿਤੇ ਇੰਨੀ ਮੋਟੀ ਕਿਤੇ ਮੈਂ ਏਡੀ ਚਵਾਈ ਮਾਈ ਦੀ ਵੇਖੀ ਜਿਹੜੀ ਇਹਦੀ ਚਵਾਈ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਵੀ ਚਵਾਈ ਦੀ ਬਾਈ ਕਹਿੰਦਾ ਕਿ ਇੱਕ ਨੰਬਰ ਤੇ ਆਹ ਵਾਲਾ ਫੀਮੇਲ ਕਾਫ ਜੇ ਦਾ 1.5 ਤੋਂ 2 ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਸੂਈ ਨੂੰ ਟਾਈਮ ਹੋ ਗਿਆ ਵਾ।
ਹਾਂ ਹਾਂ, ਡੇਢ ਦੋ ਮਹੀਨੇ ਦੀ ਕੱਟੀ
ਤੇ ਮਿਲਕ ਵੈਨ ਦੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਭਾਈ। ਚਵਾਈ ਜਿਹੜਾ ਲੈ ਗਿਆ ਨਾ ਵੀਰ, ਚੋਣ ਕਿਤੇ ਯਾਦ ਕਰੂ, ਆਖੇ ਚਵਾਈ ਏਡੀ ਪੋਲੀ ਜੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਪਰ ਦੋ ਚਾਰ ਦਿਨ ਮਹੀਂ ਨੂੰ ਵੰਡ ਵੁੰਡ ਪੈ ਗਿਆ, ਦੁੱਧ ਮੱਝ ਨੇ 10 ਕਿਲੋ ਕਰਨਾ ਲੀਟਰ ਵਾਲਾ।
ਅੱਛਾ ਜੀ।
ਬਹੁਤੀ ਬੋਲੀ ਹੈ, ਬਹੁਤੀ ਬੋਲੀ।
ਹਾਂਜੀ, ਮੈਂ ਨਾ ਬਹੁਤੀ ਰੂੰ ਵਰਗੀ ਪੋਲੀ ਵੀਰ ਜੀ, ਬਹੁਤੀ ਜ਼ਿਆਦਾ ਪੋਲੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ ਤੁਸੀਂ।
ਹਾਂ ਹਾਂਜੀ,
ਤੇ ਇੱਧਰਲੀ ਸਾਈਡ ਤੋਂ ਮੇਰਾ ਥਣਾਂ ਦਾ ਸਾਈਜ਼ ਗਿਆ।
ਪਹਿਲੋਂ ਤੁਹਾਡੀ ਇਹ ਸਲਾਹ ਨਹੀਂ ਹੈਗੀ, ਤੁਸੀਂ ਹੈਗਾ ਆਵਾਂਗੇ, ਫਿਰ ਤੁਸੀਂ ਹੈਗਾ ਵੀ ਸਵੇਰੇ ਆਵਾਂਗੇ, ਤੇ ਮੈਂ ਵੀ ਡੰਗਰ ਡੁੰਗਰ ਆਏ, ਮੇਰੇ ਕੋਲ ਲੈ ਲਾੜੀ ਫਿਰ ਚੋਏ ਚਾਏ, ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ। ਇਹ
ਚਲੋ ਕੋਈ ਨਹੀਂ।
ਹਾਂਜੀ,
ਤੇ ਗੱਲ ਹੈਗੀ, ਚਲੋ ਕੋਈ ਨਹੀਂ। ਤੇ ਵੀਰੇ ਦਾ ਮੁੱਲ ਫਿਰ?
ਮੁੱਲ ਵੀਰ ਜੀ, ਮਹੀਂ ਦਾ ਕੱਦ ਕਾਠ ਚੰਗਾ, ਦੁੱਧ ਵੀ 8 ਕਿਲੋ ਕੰਡੇ ਵਾਲਾ ਵਾ।
ਅੱਛਾ ਜੀ।
ਇਹ ਦੇ ਦਈਏ ਆਪਾਂ 66,000 ਦੀ।
66 ਦੀ।
ਬਾਕੀ ਮੁੱਲ ਤੁਹਾਨੂੰ ਪਤਾ ਆਪਣੇ ਹਰ ਵਾਰੀ ਨਿਕਲ ਨਿਕਲ ਦਾ ਮਾਲ ਵੇਲੋ, ਕਦੀ ਦੂਜੀ ਵਾਰ ਆਪਣੀ ਵੀਡੀਓ ਪਈ ਨਹੀਂ ਕਿਸੇ ਡੰਗਰ ਦੀ, ਮਾਰੀ ਕਿਰਪਾ ਨਾਲ।
ਨਹੀਂ, ਬਿਲਕੁਲ ਬਿਲਕੁਲ ਜਾਇਜ਼ ਮੁੱਲ, ਜਾਇਜ਼ ਮੁੱਲ, ਬਿਲਕੁਲ ਛੋਟੇ ਰੇਟਾਂ ਵਾਲਾ YouTube ਤੇ ਮਸ਼ਹੂਰ ਹੋਇਆ ਵੀਰ, ਛੋਟੇ ਰੇਟਾਂ ਵਾਲਾ ਇਹਦੇ ਨਾਂ ਤੇ ਮਸ਼ਹੂਰ ਹੋਇਆ ਹਨਾ।
ਬੜਾ ਹੀ ਪਿਆਰ ਮੁਹੱਬਤ ਲੋਕੀ ਦਿੰਦੇ ਭਾਜੀ। ਹਾਂ, ਰੇਟ ਦਾ ਕਿਉਂ ਆ ਇਹ ਮੰਨ ਲਓ ਸੂਆ ਚੋ ਕੇ ਵੀ ਫੇਰ ਗਾਂ ਅਗਲਾ ਸੋਚ ਲੈਂਦਾ ਯਾਰ, ਫੇਰ ਗਾਂ 50,000 ਦੀ ਫੰਡਰ ਆ।
ਹਾਂਜੀ ਹਾਂਜੀ।
ਇਹ ਗੱਲਾਂ ਭਾਈ ਸੋਚਣੀਆਂ ਪੈਂਦੀਆਂ ਵਾ।
ਤੇ ਕਰੀਏ ਮਾਨਤਾਨ ਚ ਫਿਰ?
ਕਰਾ ਦਿਓ।
ਨਹੀਂ, ਹਾਂ ਨਾ ਦੱਸ ਦਿਓ ਆਪ ਹੀ।
ਤੁਸੀਂ ਦੱਸ ਦਿਓ ਆਪੇ ਹੀ।
ਨਹੀਂ, ਸਾਨੂੰ ਫਿਰ।
ਹਾਂ ਨਾ ਹੀ ਭਾਜੀ, 65,000 ਦੀ ਦੇਵਾਂਗੇ।
ਅੱਛਾ।
ਹਾਂ ਬਿਲਕੁਲ। ਤੇ ਜੇ ਤੁਹਾਡਾ ਮਾਨ ਦੋ ਵੀਰ ਭਰਾਵਾਂ ਦਾ ਕਰਨਾ ਵਾ, 64,000 ਦੀ ਜਿਹੜੀ ਹਾਂ ਨਹੀਂ ਦੇਣੀ, ਬਸ ਉਹ ਦੇਣੀ ਆ 64,000 ਦੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 64,000 ਦੀ ਤੇ ਕੋਠੇ ਜਿੱਦੀ ਹੈ ਝੋਟੀ।
ਤੇ 8 ਕਿਲੋ ਦੁੱਧ ਮੇਰੇ ਘਰੋਂ ਲੀਟਰ ਮਾਰ ਕੇ ਮਿਣ ਕੇ ਖੜੇ। ਤੇ ਪੋਲੀ ਜੇ ਕਿਸੇ ਘਰ ਮਾੜੀ ਬੱਚਾ ਨਾ ਕੋਈ ਚੋਦੂ ਨਾ, ਤਾਂ ਵੀ ਲੱਦ ਕੇ ਘਰ ਦੇ ਵਾਪਸ।
ਅੱਛਾ ਜੀ। ਹਾਂਜੀ।
ਵੇਖ ਲਓ ਤਿਆਰੀ ਤੂੜੀ ਖਾਈ ਆ, ਵੇਖ ਲਓ ਮੇਰੇ ਕੋਲ ਵੰਡ ਵੀ ਨਹੀਂ ਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚਾਰੂ ਚੂਰੂ ਆਟਾ ਪਾਇਆ ਬਾਈ ਨੇ ਤੇ ਵੇਖੋ ਚਾਰੂ ਚੂਰੂ ਇੱਕ ਨੰਬਰ ਹੈ।
ਆ ਵੇਖ ਲਓ ਸਾਹਮਣੇ ਆਟਾ ਧੂੜਿਆ, ਵੰਡ ਮੁੰਡ ਕੋਈ ਨਹੀਂ ਜਗਾ। ਹਾਂ,
ਤੇ ਜੇ ਕੋਈ ਵੀਰ ਭਰਾ ਸਾਂਭ ਲਾ ਲਵੀ ਤਾਂ ਦੁੱਧ ਬਾਈ ਕਹਿੰਦਾ ਕਿ 10 ਲੀਟਰ ਫੇਰ ਕਰ ਦੇਣਾ ਇਹਨੇ।
ਦੁੱਧ 10 ਕਿਲੋ ਭਾਜੀ ਵਧੀਆ ਆਰਾਮ ਨਾਲ ਚਵਾਈ ਜੋ।
ਠੀਕ ਹੈ। ਤੇ ਇੱਧਰ ਦੂਜੇ ਨੰਬਰ ਤੇ ਝੋਟੀ ਦਿਖਾਓ ਬਾਈ, ਕੁੰਡੀ ਆ ਗਈ ਐਨ ਨਿੱਕਾ ਨਿੱਕਾ ਜਿਹਾ ਸਿੰਗ। ਤੇ ਆਹ ਭਾਜੀ ਕਿਵੇਂ ਆ ਆਹ ਝੋਟੀ?
ਹਾਂਜੀ, ਇਹ ਝੋਟੀ ਸੂਈ ਜਿਹਾ ਕਟਾ ਭਾਈ ਇਹਦਾ, ਉਹ ਕਟਾ ਜੇ।
ਠੀਕ ਹੈ। ਇਹਦਾ ਆ ਬਾਈ ਮੇਲ ਕਾਫ ਜੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀ ਭਾਈ 2 ਮਹੀਨੇ ਦੇ ਲੱਗ ਜਾ ਕੇ ਹੋਣਾ, ਦੋ ਢਾਈਆਂ ਦੇ।
ਠੀਕ ਹੈ, ਠੀਕ ਹੈ। ਲਓ ਜੀ, 2-2.5 ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਵੀ ਟਾਈਮ ਹੋ ਗਿਆ ਸੂਈ ਨੂੰ।
ਐਵੇਂ ਤੁਹਾਨੂੰ ਕਹਿ ਦਈਏ ਮਹੀਨੇ ਦਾ 10 ਦਿਨ 20 ਦਾ। ਇਹ ਤੇ ਇਹਨੂੰ ਗਾਂ 15 ਦਿਨ ਬਣੀ ਹੋ ਗਈ ਜੇ।
ਅੱਛਾ ਜੀ।
ਐਵੇਂ ਆਪਾਂ ਕਹਿ ਦਈਏ ਮਹੀਨਾ ਹੋ ਗਿਆ, ਡੇਢ ਹੋ ਗਿਆ, ਢਾਈ ਕੁ ਮਹੀਨੇ ਸੂਈ ਨੂੰ ਹੋ ਗਏ, ਗਾਂ 15 ਦਿਨ ਬਣੀ ਹੋਏ ਜੇ। ਪਰ ਮੱਝ ਭਾਜੀ ਵੇਲੋ, ਮੱਝ ਹੈ ਨਹੀਂ ਹੀਰਾ ਜੀ, ਐਡੀ ਚਵਾ ਦੀ ਪੋਲੀ ਆ, ਅੰਤੀ ਕੋਈ ਨਹੀਂ ਆ।
ਠੀਕ ਹੈ, ਠੀਕ ਹੈ। ਨਹੀਂ ਹੈ ਤੇ ਕੋਕਾ ਪੀਸ ਹੀ ਆ।
ਆ ਮਾੜਾ ਕੱਟਾ ਐਨੂੰ ਕਰੀਏ ਨਾ, ਆ ਵੇਖੋ ਡੇਗਦੀ ਕੋਈ ਕੱਟੇ ਨੂੰ ਤੇ ਮਾਰ ਕੋ ਇਹ ਦੇਖੋ, ਆ ਵੇਖੋ, ਇਹ ਦੇਖੋ, ਉਹ ਦੇਖੋ,
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ, ਆਹ ਵੇਖੋ।
ਇਹ ਦੇਖੋ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਆ।
ਹਾਂ, ਦੁੱਧ ਭਾਈ ਇਹ ਕੋਲ ਹੈਗਾ ਸੀ 9 ਕਿਲੋ।
ਤੇ ਇਹਦੇ ਕੋਲ ਦੁੱਧ ਕਿੰਨਾ? ਅੱਛਾ ਜੀ।
ਇਹ ਦਿਲ ਦੁਲ ਸਾਡੇ ਕੋਲ ਲਾਉਂਦੀ ਜੇ ਘੱਟ, ਮੈਂ ਵੀ ਆਟਾ ਪਾ ਪਾ ਕੇ ਨਾ ਪੱਠੇ ਪੁੱਠੇ ਖਵਾਉਣ ਡਿਆ ਇਹਨਾਂ ਨੂੰ।
ਅੱਛਾ ਅੱਛਾ।
ਖਾਂਦੀਆਂ ਨੀ ਪੱਠੇ, ਜੀਣ ਲਾਉਂਦੀਆਂ ਆਣ ਕੇ। ਹੁਣ ਦੁੱਧ ਹੋਊਗਾ 7.5 ਵਜੇ, 7:45 ਵਜੇ, 7.5 ਕੋਲ ਹੋਊਗਾ।
ਠੀਕ ਹੈ, ਠੀਕ ਹੈ। ਠੀਕ ਹੈ। ਲੈ ਲਓ ਬਾਈ, 7.5 ਤੋਂ 8।
ਆਪਾਂ 7 ਕਿਲੋ ਦੀ ਭਾਈ ਗਰੰਟੀ ਦਿੰਦੇ ਆ, 7 ਕਿਲੋ ਦੀ ਗਰੰਟੀ ਦਈਏ।
ਅੱਛਾ, 7 ਦੀ।
ਐਵੇਂ ਕਿਸੇ ਘਰੇ ਘਟ ਜੇ ਘੁੱਟ ਜਾਂ ਵਾਜੇ ਫਿਰ ਬਜਾਇਆ।
ਹਾਂਜੀ ਹਾਂਜੀ, ਮਜ਼ਾ ਨਹੀਂ, ਵਾਕਿਆ ਸਹੀ ਗੱਲ ਆ। ਲਓ ਬਾਈ, ਮਣਕੀ ਅੱਖ ਆ ਗਈ ਜਿਹਦੇ ਮੱਥੇ ਤੇ ਫੁੱਲ ਆ ਜਿਹਾ ਆ ਗਿਆ।
ਅੱਖਾਂ ਬਿੱਲੀਆਂ ਵੇਖੋ ਕਿੰਨੀਆਂ ਸੋਹਣੀਆਂ ਜੀ। ਤੇ ਕੱਦ ਵੇਖ ਲਓ ਤੁਸੀਂ, ਜਿਹੜਾ ਕਿਤੇ ਕਹਿ ਦਿਓ ਛੋਟੀ ਆ, ਆਹ ਲੰਮੀ ਬੇਲ ਵੇਖ ਲਓ।
ਤੇ ਕੱਦ ਕਾਠ ਜਿਹੜਾ ਇਹਦਾ ਹੀ ਫੁੱਲ ਆ ਤੇ ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਆ ਇਹ ਬੱਚਾ ਇਹ ਭਾਈ ਗਾਂ ਹੁਣ ਤੇ ਚਲੋ ਜਿੱਦਾਂ ਗਾਂ ਰਕਮ ਦੇ ਰੰਗ ਲਿਆ, 15 ਦਿਨ ਬਣੀ ਹੋਏ।
ਗਾਂ ਗਾਂ, ਸਹੀ ਗੱਲ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਹੀ ਚੌੜਾ ਆ ਗਿਆ ਤੇ ਇਹ ਵੀ ਸਿੰਗਲ ਹੱਡੀ ਆ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਤੇ ਮੂੰਹ ਮਾ ਵੇਖੋ ਬੂਥਾ ਵਰ ਕਿੱਦਾਂ ਲੰਮਾ ਲੱਗਾ ਏ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਦੂਜਾ ਸੂਆ ਭਾਈ।
ਠੀਕ ਹੈ, ਠੀਕ ਹੈ। ਲਓ ਵੀ ਦੂਜਾ ਸੂਆ ਸੂਈ ਜੇ ਤੇ ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਤੇ ਸਿੰਗ ਸੁੰਗ ਬੜਾ ਨਿੱਘਾ ਨਿੱਘਾ ਜਿਹਾ ਆ ਗਿਆ।
ਵੇਖੋ ਮੂੰਹ ਮਾ ਸਿੰਘ ਸੰਗ ਝੋਟਾ ਮਾਰੋ ਕੁਆਲਿਟੀ ਪੁੱਤ ਲਓ, ਬੱਚੇ ਦਾ ਬੜਾ ਕਰਦੀ ਆ ਉਹ।
ਠੀਕ ਹੈ, ਠੀਕ ਹੈ ਜੀ।
ਪਾਸ ਇਹ ਵੀ ਮੱਝ ਆਮ ਜਿਵੇਂ ਕਾਣੇ ਕੂਣੇ ਪਏ ਆ, ਮੱਝ ਪਾਸ ਹੋਈ ਹਿਸਾਬ ਨਾਲ।
ਅੱਛਾ ਅੱਛਾ।
ਹਾਂ, ਵੱਡੀ ਮੱਝ ਕੱਦ ਕਾਠ ਦੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੂਜਾ ਸੂਆ ਸੂਈ ਜੇ ਤੇ ਦੁੱਧ 7 ਲੀਟਰ ਬਾਈ ਕਹਿੰਦਾ ਕਿ ਬਿਲਕੁਲ ਗਰੰਟੀ ਵਾਲਾ ਵਾ। ਤੇ ਚੱਡਾ ਚੁੱਡਾ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਪਿੰਡੇ ਦੇ ਨਾੜਾਂ ਨੂੰ ਵੀ ਚੰਗੀਆਂ ਆ ਗਈਆਂ, ਪਤਲੇ ਚੰਮ ਵਾਲੀ ਆ।
ਵੇਖੋ ਵੇਖੋ ਪੁੱਠਾ ਪੱਠਾ ਵੇਖੋ ਕਿਤੇ ਕੁੜੀ ਦਾ। ਵੇਖੋ ਕੀ ਚੀਜ਼ ਆ।
ਠੀਕ ਹੈ, ਠੀਕ ਹੈ ਜੀ।
ਦੇਖੋ।
ਲਓ ਬਾਈ ਜੀ, ਕਰੋ ਚੈੱਕ ਚੱਡੇ ਦੀਆਂ ਸਫਾਈਆਂ ਤੇ ਥਣਾਂ ਦਾ ਸਾਈਜ਼ ਗੈਪ।
ਦੇਖੋ ਵੀਰ ਜੀ, ਦੁੱਧ 12-13 ਕਿਲੋ ਸੀ। ਤੁਹਾਨੂੰ ਪਤਾ ਹੁਣ ਵਾਢੀ ਵੁਢੀ ਜਦੋਂ ਲੋਕੀ ਬੈਠੇ ਆ, ਪੱਠੇ ਪੁੱਠੇ ਤੁਰੇ ਨਹੀਂ, ਮੁੜ ਕੇ ਤੁਹਾਨੂੰ ਪਤਾ ਦੁੱਧ ਡੰਗਰ ਘਟੋ ਹੀ ਆ।
ਅੱਛਾ।
ਇੱਕ ਗਰਮੀ ਬੜੀ ਪੈਂਦੀ ਏ, ਨਾ ਇਹਨਾਂ ਵੰਡ ਜ਼ਿਆਦਾ ਪਾਉਣ ਜੋਗਾ ਬੰਦਾ, ਨਾ ਇਹਨੂੰ ਗੱਲ ਨਾ ਬਾਤ।
ਹਾਂਜੀ ਹਾਂਜੀ, ਇੱਕ ਗਰਮੀ ਆ ਗਈ ਨਾ। ਹਾਂਜੀ ਹਾਂਜੀ, ਤੇ ਮੁੱਲ ਵੀਰ ਇਹਦਾ?
ਇਹਦਾ ਭਾਈ ਮੁੱਲ ਤਾਂ 70,000 ਜੇ, ਪਰ ਤਿੰਨ ਛੱਡ ਦਾਂਗੇ 70 ਤੋਂ, 67,000 ਦੀ।
ਹਾਂਜੀ, ਮਤਲਬ 67 ਦੀ।
ਹੋਰ ਛੱਡ ਦਿਓ।
ਹੋਰ ਕਰ ਦਈਏ ਥੋੜੇ ਬਹੁਤੇ,
ਕਰਾ ਦਿਓ ਮਾਨਤਾਨ ਜੋ ਕਰਾਉਣਾ।
ਦੋ ਛੱਡ ਦਿਓ।
ਦੋ ਛੱਡ ਦਈਏ।
65,000 ਦੀ ਭਾਈ, ਭਾਵੇਂ ਉਹ ਕੋਈ ਲੈ ਜੇ ਭਾਵੇਂ ਇਹ ਲੈ ਜੇ, ਉਹ 64 ਦੀ ਲੈ ਜੇ, ਇਹ 65 ਦੀ, ਜਿਹੜਾ ਮਰਜ਼ੀ ਲੈ ਜੇ।
ਇਹ ਵੀ ਜੌਂਟ ਦੀ ਕਰਦੀ ਯਾਰ ਕੇ।
ਠੀਕ ਹੈ ਠੀਕ ਹੈ।
64 ਦੀ ਜਾਣ ਦੋ ਵੀ, ਜਿਹੜਾ ਮਰਜ਼ੀ
ਹਾਂ।
ਲਓ ਬਾਈ ਜੀ, ਠੀਕ ਹੈ ਠੀਕ ਹੈ।
64 ਦੀ ਉਹ ਲੈ ਜੇ ਭਾਵੇਂ ਇਹ ਲੈ ਜੇ।
ਲਓ ਬਾਈ ਜੀ, ਝੋਟੀਆਂ ਜਿਹੜੀਆਂ ਕੋਠੇ ਜਿੱਡੀਆਂ ਵਾ ਤੇ ਰੇਟ ਇਹਦੇ ਬਿਲਕੁਲ ਨਾਰਮਲ ਆ।
ਹਾਂ, ਪਰ ਭਾਈ ਜਿਹੜਾ ਖੜੂ ਨਾ, ਮੰਨ ਲਓ 64 64 ਦੇ ਹਿਸਾਬ ਨਾਲ ਲਾ ਲਓ ਕਿੰਨੇ ਦੀਆਂ ਮੰਨਣਾ ਜੋੜਾ ਇਹ।
ਠੀਕ ਹੈ, 1.28 ਦਾ।
ਤੇ ਇੱਕ 28 ਦਾ ਤੇ ਮੰਨ ਲਓ ਲੱਖ ਦਾ ਫਿਰ ਜੋੜਾ ਹੈਗਾ। ਸਾਰੇ ਸੂਏ ਚੋ ਕੇ ਮਗਰ ਜਵਾਕ ਵੇਖੋ ਦੋਵਾਂ ਦੇ ਮਗਰ 5-5 ਹਜ਼ਾਰ ਦੇ ਕੱਟੇ ਮਗਰ, ਕੱਟੀਆਂ ਕੱਟੇ।
ਬਿਲਕੁਲ ਠੀਕ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਭਲੇ ਭਲੇ ਜਵਾਕ ਮਿਲ ਜਾਣੇ ਆ।
ਹੂੰ।
ਤੇ 64 64 ਹਜ਼ਾਰ ਦੇ ਵਿੱਚ ਦੋ ਦੋ ਪਸ਼ੂ
ਆਹੋ, ਇਹਨਾਂ 'ਚ ਭਾਈ ਕੋਈ ਘਾਟਾ ਨਹੀਂ, ਜਿਹੜਾ ਮੇਰਾ ਵੀਰ ਲੈ ਗਿਆ ਨਾ, ਸਾਰੇ ਸੂਏ ਚੋ ਕੇ ਦਾ ਝੋਟੀ ਕੱਲੀ ਫਿਰ ਲੱਖੋਂ ਬਾਹਰ ਹੈ ਜਦੋਂ ਤਿਆਰ ਹੋ ਗਈ।
ਤਿਆਰ ਹੋ ਗਈ, ਸਹੀ ਗੱਲ ਹੈ ਜੀ। ਲਓ ਬਾਈ ਜੀ, ਚੰਗੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹੈ ਗੱਲਬਾਤ।
ਤੇ ਆਜੋ ਭਾਈ ਤੀਜੇ ਨੰਬਰ ਤੇ।
ਕਲਿੱਪ ਸਿੰਘ।
ਇਹ ਕਲਿੱਪ ਸਿੰਘ ਆ ਗਿਆ ਜੀ, ਇਹ ਮਿਸ ਪੂਜ ਵਾਲਾ ਆ ਗਿਆ ਜੀ ਕਲਿੱਪ।
ਹਾਂ ਆਹੋ, ਇਹ ਇੱਧਰ ਆ ਲਿਆਓ, ਗਾਂਹ ਲਿਆਓ। ਆ ਵੇਲੋ, ਇਹ ਆਈਆਂ ਵਾ, ਹਜੇ ਆਟਾ ਪਾਇਆ, ਮੂੰਹ ਨਹੀਂ ਲਾਉਂਦੀਆਂ ਪੱਠਿਆਂ ਨੂੰ, ਜੀ ਨਹੀਂ ਜੇ ਲਾਉਂਦੀਆਂ।
ਠੀਕ ਹੈ ਠੀਕ ਹੈ।
ਆਪਾਂ ਹੁਣ ਵੀ ਕਹਿੰਦੇ ਆ ਭਾਈ ਪੱਠੇ ਪੁੱਠੇ ਖਾਣ ਨਹੀਂ ਡੀਆਂ, ਆਈਆਂ ਹੋਈਆਂ। ਤੁਹਾਨੂੰ ਪਤਾ ਡੰਗਰ ਸਾਡੇ ਕੋਲ ਭਾਜੀ ਨਵੇਂ ਪੁਰਾਣੇ ਹੁੰਦੇ ਰਹਿੰਦੇ ਰੋਜ਼ ਹੀ, ਤੁਹਾਨੂੰ ਪਤਾ ਡੰਗਰ ਨਹੀਂ ਜੀ ਲਾਉਂਦੇ।
ਹਾਂਜੀ ਹਾਂਜੀ ਹਾਂਜੀ, ਆਹੋ ਟਿਕਿਆ ਵੇ ਤੇ।
ਵੇਖੋ ਦੁੱਧ ਹੋਊਗਾ 7 ਕਿਲੋ, ਪਰ ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ ਜੀ।
5 ਦੀ ਭਾਈ ਦਈਏ ਆਪਾਂ।
ਅੱਛਾ,
ਜਿਹੜਾ ਕਿਸੇ ਨੇ ਫੋਨ ਤੁਹਾਨੂੰ ਲਾਉਣਾ ਜਾਂ ਮੈਨੂੰ ਲਾਉਣਾ, ਉਹ ਮਾੜਾ ਵਾ।
ਨਹੀਂ ਬਿਲਕੁਲ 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 ਸਹੀ ਗੱਲ ਹੈ।
ਹਜੇ ਪੱਠੇ ਨਹੀਂ ਖਾਣ ਦੀ, ਦੁੱਧ ਘਟਣਾ ਹੀ ਆ। ਦੁੱਧ ਹੁਣ 7 ਕਿਲੋ, ਪਰ ਆਪਾਂ 5 ਦੀ ਗਰੰਟੀ ਦਿੰਦੇ ਆ।
ਬਿਲਕੁਲ ਜੀ, ਦੁੱਧ ਘਟਣਾ ਹੀ।
ਤੇ 6 ਮਹੀਨੇ ਦੀ 6.5 ਚੈੱਕ ਪਾ ਦੇ।
ਅੱਛਾ, ਲਓ ਬਾਈ ਜੀ, 6.5 ਮਹੀਨੇ ਚੈੱਕ ਪਾਸ ਤੇ 5 ਲੀਟਰ ਗਰੰਟੀ ਵਾਲਾ ਦੁੱਧ ਤਿਆਰ ਆ।
ਹਾਂ, ਦੁੱਧ ਵੱਧ, ਪਰ ਆਪਾਂ ਭਾਈ ਜਦੋਂ ਪੱਠੇ ਨਹੀਂ ਖਾਣ ਦੀ, ਦਿਲ ਨਹੀਂ ਲਾਉਂਦੀ, ਫਿਰ ਆਪਾਂ ਘੱਟ ਹੀ ਦੱਸਦੇ ਆ।
ਨਹੀਂ ਠੀਕ ਹੈ ਠੀਕ ਹੈ ਜੀ। ਤੇ ਸੱਜੇਦਾਰ ਕਿੰਨਾ ਕੁ?
ਇਹ ਨਾ ਗੱਲ। ਹਾਂ, ਮੁੜ ਕੇ ਜੇ ਕਿਸੇ ਵੀਰ ਦੇ ਘਰ ਜਾ ਘੱਟ ਦਊਗੀ ਤੇ ਮੁੜ ਕੇ ਆਖਣਾ ਵੀਰ ਜੀ ਦਿਲ ਨਹੀਂ ਲਾਉਣ ਦੀ, ਪੱਠੇ ਨਹੀਂ ਖਾਂਦੀ। ਆਪਣਾ ਝੂਠ ਇੱਕ ਰੁਪਈਆ ਨਹੀਂ ਹੁੰਦਾ, ਜੋ ਸੱਚ ਹੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਸੱਚ ਸੱਚ ਹੀ ਹੁੰਦਾ। ਤੇ ਇਹ
ਇਹਨੇ ਦੁੱਧ ਸੱਜਣ ਨੇ 13-14 ਕਿਲੋ ਭਰਿਆ, ਵੇਖੋ ਬਹਾਨਾ ਵੇਖੋ ਮਗਰ।
ਠੀਕ ਹੈ ਠੀਕ ਹੈ। ਲਓ ਜੀ, 13 14 ਲੀਟਰ ਵਾਲੀ ਝੋਟੀ ਆ
ਹੂੰ।
ਤੇ ਅੱਧਿਓਂ ਭਾਜੀ ਹੁਣ ਟੱਪ ਗਈ ਆ, ਹਜੇ ਵੀ ਦੁੱਧ 5 ਕਿਲੋ ਜੇ।
ਤੇ 6.5 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ।
ਇਹ ਆ ਕਿਸੇ ਵੀਰ ਦੀਆਂ ਨੇ ਗਰਮੀਆਂ ਕਢਾਉਣੀਆਂ, ਝੋਨੇ ਝਾਨੇ ਲਵਾਣੇ, ਗਰਮੀਆਂ ਵਧੀਆ ਨਿਕਲ ਜਾਂਦੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹਦੇ ਫਾਇਦੇ ਵੇਖੋ ਦੋ, ਗਰਮੀ 'ਚ ਹੁਣ ਵੀ ਦੁੱਧ ਚੋਣਾ, ਸਿਆਲ 'ਚ ਫੇਰ ਚੋਣਾ।
ਫੇਰ ਚੋਣਾ, ਸਹੀ ਗੱਲ ਹੈ ਜੀ। ਲਓ ਬਾਈ ਜੀ, ਇਹ ਵੀ ਚੰਗੇ ਰਿਕਾਰਡ ਵਾਲੀ ਹੈ, ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਇਹਦਾ।
ਹੁਣ ਭਾਜੀ ਕੱਲੀ ਆਪਾਂ ਤੋਕੜ ਲੈ ਦਈਏ ਨਾ ਮੰਨ ਲਓ 5-6 ਕਿਲੋ ਵਾਲੀ, ਤੇ 50-60 ਹਜ਼ਾਰ ਦੀ ਉਹੀ ਹੋਣੀ ਕੱਲੀ ਤੋਕੜ 60,000 ਦੀ 5-6 ਕਿਲੋ ਵਾਲੀ।
ਹਾਂਜੀ ਹਾਂਜੀ, ਆਉਣੀ ਆਉਣੀ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ,
ਵੇਖੋ ਮਗਰ ਝੱਲ ਝੁੱਲ ਵੇਖੋ ਕਿੰਨੀ ਲੰਮੀ ਹੈ। ਦੂਜਾ ਸੂਆ ਹੁਣ ਗਾਂ ਸੂਆ ਜੇ ਵੇਖੋ, ਆਹ ਵੇਖੋ ਸਹੀ, ਇੱਥੋਂ ਇੱਥੋਂ ਤੱਕ ਆਉਂਦੀ ਏ।
ਠੀਕ ਹੈ। ਲਓ ਬਾਈ ਜੀ, ਸੱਜਰ ਨੇ ਕਰਮ ਵਾਲੀ ਨੇ ਸੂਲ ਨੂੰ ਚੱਡਾ ਲਾਇਆ ਹੋਊਗਾ ਜ਼ਰੂਰ, ਵੱਟ ਵੁੱਟ ਸੂਲ ਤੱਕ ਜਾਂਦੇ ਆ ਤੇ
ਹੂੰ।
ਵੀਰੋ ਚੱਡੇ ਦੀਆਂ ਢਿੱਲਾਂ ਵੇਖੋ ਲਾਗੇ ਕਿੰਨੀਆਂ ਜੇ।
ਥਣ ਥੁਣ ਵੀ ਬਹੁਤ ਚੰਗਾ ਵਾ ਤੇ ਢਿੱਲਾਂ ਢੁੱਲਾਂ ਇਹਦੀਆਂ ਚੱਡੇ ਦੇ ਬਹੁਤ ਹੀ ਜ਼ਿਆਦਾ ਵਾ।
ਇਹ ਮੈਂ 12 ਵਜੇ ਪਾਸ ਕਰਕੇ ਲਿਆਂਦੀ ਜੇ, ਚੋ ਕੇ ਲਿਆਂਦੀ ਜਦੋਂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਇਹਦਾ ਵੀ 70 ਹੀ ਮੈਂ ਕਰਦਾ ਜੇ।
ਅੱਛਾ ਜੀ,
ਹਾਂ, ਇਹ ਚੌਹਾਨ ਹੈ, 2000 ਛੱਡਾਂਗੇ 70,000 ਤੋਂ ਬਸ, 60,000 ਦੀ।
60 ਦੀ।
ਠੀਕ ਹੈ, ਲਓ ਬਾਈ ਜੀ, 68,000 ਦੀ ਤੋਕੜ ਗੱਭਣ।
ਪਰ ਵੀਰ ਜੀ, ਜਿਹੜਾ ਵੀਰ ਲੈ ਗਿਆ ਨਾ, ਗਰਮੀ ਵੀ ਦੁੱਧ ਪੀਵੇ ਤੇ ਸਿਆਲ 'ਚ ਫੇਰ ਪੀਵੇ।
ਹਾਂਜੀ। ਤੇ ਸਿਆਲ।
ਫਾਇਦੇ ਦੋ ਜੇ ਇਹਦੇ, ਬਸ ਫਾਇਦੇ ਦੋ ਆ।
ਠੀਕ ਹੈ, ਠੀਕ ਆ। ਆ ਮਹੀਨਾ ਛੱਡ ਦੂ ਤੇ ਚੱਲ।
ਜਿੱਦਣ ਤਿਆਰ ਹੋ ਗਈ, ਜਿਹੜੇ ਵੀਰ ਕੋ ਆਂਦੀ ਨਾ, ਆਂਦਾ ਮੈਨੂੰ 95,000 ਦੀ ਘੱਲ ਦੇਣ ਬੇਸ਼ੱਕ।
ਬਿਲਕੁਲ ਸਹੀ ਗੱਲ ਹੈ। ਹਾਂਜੀ।
ਜਿੱਦਣ ਤਿਆਰ ਹੋ ਗਈ, ਚੋ ਕੇ 2 ਮਹੀਨੇ 3 ਸਾਂਭ ਕੇ ਮਹੀਨਾ ਜਿਹੜੀ।
ਅੱਛਾ, ਜਦੋਂ ਤਿਆਰ ਹੋ ਗਈ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਿਹੜੀ ਜੈਡ ਬਲੈਕ ਆ ਗਈ ਆ ਤੇ ਇਹ ਵੀ ਕਮੇਟੀ ਹੈ ਤੁਹਾਡੇ ਹਿਸਾਬ ਨਾਲ।
ਹਾਂ, ਹੋਰ 1000 ਛੱਡ ਦਾਂਗੇ ਪਿਆਰ ਦੇ ਨਾਲ ਅੱਜ।
ਅੱਛਾ, ਠੀਕ ਹੈ ਜੀ।
ਹਾਂ, 67,000 ਦੀ ਹਾਂ ਨਹੀਂ ਦੇਵਾਂਗੇ ਕੋਈ ਉਹ।
67।
67,000 ਦੀ ਬਾਈ ਹੋ ਗਈ ਜੇ ਤੇ ਬਿਲਕੁਲ ਜਿਹੜੇ ਸਸਤੇ ਭਾਅ ਆ ਵੀਰ ਸੋਨੂ ਦੇ।
ਹਾਂ, ਤੇ
ਤੇ ਆਜੋ ਹੁਣ ਨੀਲੀ ਰਾਵੀ।
ਆਹ ਵੇਖੋ ਮੀਣੀ ਆ ਗਈ ਹੁਣ, ਆਹ ਮੀਣੀ ਆ ਗਈ ਜੀ, ਇਹਦੇ ਘਰ ਦੀ ਮੀਣੀ ਆ ਗਈ ਜੇ।
ਤੇ ਇਹ ਬਾਈ ਦੱਸੋ। ਹਾਂ, ਮੀਣੀ ਆ ਗਈ। ਠੀਕ ਹੈ, ਠੀਕ ਹੈ ਜੀ।
ਇਹ ਭਾਈ 6.5 ਤੋਂ 7 ਦੇ ਵਿੱਚ ਜੇ ਗੱਭਣ, ਤੇ 3 ਕਿਲੋ ਦੁੱਧ ਹੋਊ ਕੋਲ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਲਓ ਜੀ।
3 ਕਿਲੋ ਦੁੱਧ, ਪਰ ਆਪਾਂ 2 ਕਿਲੋ ਕਰਕੇ ਦਈਏ, ਭਾਵੇਂ ਦੋਵੇਂ ਟਾਈਮ 3 ਕਿਲੋ ਚੋਂਦੇ ਜੇ, ਆਪਾਂ 2 ਕਿਲੋ ਕਰਕੇ ਦਈਏ, ਵੱਧ ਨਾ ਕਹੀਏ ਆਪਾਂ।
ਅੱਛਾ। ਠੀਕ ਹੈ, ਠੀਕ ਹੈ।
ਉਹ 3 ਕਿਲੋ ਦੁੱਧ ਹੈਗਾ ਵਾ, ਪਰ ਆਪਾਂ 2 ਕਿਲੋ ਆਨੇ ਆ।
ਹਾਂਜੀ। ਠੀਕ ਹੈ, ਠੀਕ ਆ। ਚਲੋ ਵੱਧ ਨਿਕਲੂ ਜਾ ਕੇ ਤੇ।
ਤੇ ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਥਾਪੀ ਮਾਰ ਕੇ ਥੱਲੇ ਬਹਿ ਜਾਓ ਇਹਦੇ।
ਅੱਛਾ।
ਏਡੀ ਸੀਲ ਆ, ਵੇਖੋ ਦੰਦ ਦੁੰਦ ਵੇਖੋ, ਐ ਓਕੇ ਜੇ। ਅੱਖਾਂ ਵੇਖੋ ਡੀਆਂ ਦੀ ਵੇਖੋ ਹੁਣ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਮੀਣੀ ਆ ਗਈ ਤੁਹਾਡੀ।
ਹਾਂ, ਇਦਾਂ ਭਾਵੇਂ ਹੁਣ ਓਪਰੇ ਥਾਂ ਆਈ ਆ, ਬਹਿਣ ਨਾ ਦਵੇ, ਨਹੀਂ ਤੇ ਸੀਲ ਬੜੀ ਜੇ।
ਹਾਂਜੀ।
ਨਹੀਂ ਓਪਰੇ ਥਾਂ ਕਰਕੇ ਕਿਸੇ ਨੇ ਨਹੀਂ ਡੰਗਰ ਬਹਿਣ ਦਿੰਦਾ, ਤੁਹਾਨੂੰ ਪਤਾ। ਪਰ ਨਹੀਂ, ਆ ਵੇਖੋ ਕਿਆ ਬਾਤਾਂ ਨਹੀਂ, ਇੱਧਰ ਵੇਖੋ ਸਹੀ, ਇੱਧਰ ਵੇਖੋ, ਇੱਧਰ ਵੇਖੋ ਤੁਸੀਂ।
ਆਹਾ, ਠੀਕ। ਲਓ ਬਾਈ ਜੀ, ਕਰੋ ਚੈੱਕ, ਥਣ ਥੁਣ ਬੜਾ ਪਿਆਰਾ ਲੱਗਾ ਜੀ ਤੇ ਚੱਡੇ ਦੇ ਵੀ ਸਫਾਈਆਂ ਤੇ ਨਿਸ਼ਾਨੀਆਂ।
ਪਰ ਭਾਈ ਜਿਹੜੀ 7 ਮਹੀਨਿਆਂ ਦੀ 6.5 ਦੀ ਗੱਭਣ ਕੋ ਬਹਿਣ ਨਹੀਂ ਥੱਲੇ ਦੇ ਦੀ ਤਾਂ।
ਨਹੀਂ, ਸਹੀ ਗੱਲ ਆ ਜੀ।
ਇੱਧਰ ਵੇਖੋ,
ਕਈ ਪਸ਼ੂ 6 ਮਹੀਨੇ ਦੇ ਹੋ ਗਏ ਭੱਜ ਜਾਂਦੇ ਆ।
ਵੇਖੋ ਭਾਵੇਂ ਕੁੜੀ ਦੇ ਚੁੰਗਦੇ ਰਹੋ ਦੁੱਧ ਭਾਵੇਂ ਦਾ।
ਲਓ ਜੀ, ਇੱਧਰ ਆਹ ਵੇਖੋ ਤੁਸੀਂ, ਆਹ ਚੀਜ਼ਾਂ ਬੜੀਆਂ ਘੱਟ ਲੱਭਦੀਆਂ।
ਇਹ ਸੋਨੂ ਦੇ ਅੱਡੇ ਤੋਂ ਲੱਭਣੀਆਂ ਜੀ ਬਸ।
ਇਹ ਸੋਨੂ ਦੇ ਅੱਡੇ ਤੋਂ ਵਾਕਿਆ ਸਹੀ ਗੱਲ,
ਚੁੰਗਣ ਦਾ ਬੜਾ ਸ਼ੌਕੀਨ ਈ।
ਵੇਖੋ, ਵੇਖੋ ਸਹੀ ਭਾਈ, ਹੈ ਕੋਈ ਗੱਲ ਨਹੀਂ ਤਾਂ।
ਸਹੀ ਗੱਲ ਹੈ, ਸਹੀ। ਨਹੀਂ ਨਹੀਂ, ਨਜ਼ਾਰਾ ਤੇ
ਵੇਖੋ ਐਦਾਂ ਦੀ ਚੀਜ਼ ਲੱਭਦੀ ਹੈ, ਦੱਸੋ 7 ਮਹੀਨੇ ਦੀ ਗੱਭਣ ਹੋਵੇ ਥੱਲੇ ਬਹਿਣ ਦਵੇ।
ਨਹੀਂ ਪੈਣ ਦਿੰਦੀ, ਸਹੀ ਗੱਲ ਆ।
ਆ ਵੇਖੋ ਚਵਾਈ
ਥਣ ਵੀ ਚੰਗਾ ਨਾ।
ਥਣ ਥੁਣ ਵੀ ਜਿਹੜਾ।
ਵੇਖੋ ਲੱਗੀ ਨੂੰ।
ਲਓ ਬਾਈ ਜੀ, ਚਵਾਈ ਵੀ ਪਾਸ ਆ।
ਲੈ।
ਠੀਕ ਹੈ ਜੀ, ਠੀਕ ਹੈ।
ਮੋਗਾ ਹੀ ਆ।
ਤੇ ਆਹ ਅਗਲੇ ਥਣਾਂ ਦੀ ਚਵਾਈ। ਤੇ ਇਹਨੇ ਬਾਈ ਸੱਜਣ ਨੇ ਕਿੰਨਾ ਕੁ ਭਰਿਆ ਫਿਰ?
ਧਾਰ ਇਹਦਾ ਤਾਂ ਭਾਈ ਭਾਵੇਂ ਦੁੱਧ ਆਪਾਂ 10 ਕੇ ਲਈਏ, ਭਾਵੇਂ 9 ਕੇ ਲਈਏ, ਭਾਵੇਂ 10, ਇਹਦਾ ਮੁੱਲ ਹੀ ਕੋਈ ਨਹੀਂ ਹੈਗਾ।
ਅੱਛਾ।
ਸੀਲੀਆਂ ਦਾ ਵੇਖੋ ਮੁੱਲ ਹੀ ਕੋਈ ਨਹੀਂ। ਵੇਖੋ, ਵੇਖੋ ਸਹੀ, ਵੇਖ ਕਿਆ ਬਾਤਾਂ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਵੇਖੋ, ਆਹ ਚੀਜ਼ਾਂ ਲੱਭਦੀਆਂ ਕਿਤੇ?
ਠੀਕ ਹੈ, ਠੀਕ ਹੈ। ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਆ ਦੱਸ ਦੋ ਜੇ ਚੀਜ਼ਾਂ ਲੱਭਦੀਆਂ ਤੇ।
ਜਿੰਨਾ ਮਰਜ਼ੀ ਪੈਸਾ ਬੁੱਚ ਪਾ ਕੇ ਲੈ ਜਾਈਏ, ਨਹੀਂ ਲੱਭਦੀਆਂ।
ਆਹ ਵੇਖੋ, ਆਹ ਇੱਧਰ ਵੇਖੋ, ਆਹ ਵੇਖੋ ਸਹੀ ਨਹੀਂ, ਆਹ ਵੇਖੋ, ਇੱਧਰ ਵੇਖੋ, ਮੁੱਲ
ਇਹ ਲੱਭਣੀਆਂ ਸੋਨੂ ਦੇ ਅੱਡੇ ਤੋਂ ਹੀ। ਨਹੀਂ, ਸਹੀ ਗੱਲ, ਸਹੀ ਗੱਲ ਆ।
ਹੈ ਗੱਲ।
ਹੀ ਕੋਈ ਨਹੀਂ ਕੁੜੀ ਇਹਦਾ। ਇੱਕ ਦੁੱਧ ਭਾਈ ਨੇ 12 ਕਿਲੋ ਚਵਾਇਆ ਜੇ, ਪਰ ਆਪਾਂ ਸੱਜਣ ਨੇ, ਪਰ ਆਪਾਂ 10 ਕਿਲੋ ਕਹੀਏ ਆਪਾਂ।
ਸੱਜਣ ਨੇ।
ਤੇ ਜੇ ਕੋਈ ਮੇਰਾ ਵੀਰ ਜਿਹੜਾ ਲੈ ਗਿਆ ਨਾ, ਮੈਨੂੰ ਮੈਂ ਤਾਂ ਇਹਨੂੰ ਵੇਚਣ ਦਾ ਕੋਈ ਨਾਂ ਨਾ ਲਊ ਜਿਹੜਾ ਇੱਕ ਵਾਰ ਲੈ ਗਿਆ ਇਹਨੂੰ।
ਹਾਂਜੀ। ਅੱਛਾ ਅੱਛਾ।
ਇਹ ਵੀ ਕਿਸੇ ਨੇ ਮਜਬੂਰੀ ਨੂੰ ਵੇਚੀ ਆ, ਨਹੀਂ ਤੇ ਵੇਚਦਾ ਉਹ ਵੀ ਨਹੀਂ ਵੀਰ।
ਠੀਕ ਹੈ, ਠੀਕ ਹੈ। ਅੱਛਾ।
ਆਹ ਵੇਖੋ, ਜਿਹੜੇ ਬੰਨੇ ਮਰਜ਼ੀ ਬਹੋਗੇ ਤੇ ਕਿਆ ਬਾਤਾਂ ਇਹਦੀਆਂ।
ਲਓ ਬਾਈ ਜੀ, ਭਾਵੇਂ ਸਾਰਾ ਟੱਬਰ ਹੀ ਉੱਠ ਉੱਠ ਕੇ ਬਹੀ ਜਾਓ।
ਮੈਂ ਨਾ ਭਾਵੇਂ ਚਾਰ ਜੀ ਘਰ ਦੇ ਤੇ ਚਾਰੇ ਥਣ ਫੜ ਫੜ ਚੋਈ ਜਾਣਾ, ਇੰਨੇ ਮਜ਼ੇ ਦੇ।
ਅੱਛਾ। ਠੀਕ ਹੈ, ਠੀਕ ਹੈ ਜੀ।
ਤੇ ਢਿੱਲਾ ਵੇਖੋ ਥੱਲੇ ਤੁਸੀਂ ਮਗਰ ਬਹਾਨੇ ਵੇਖੋ ਸਹੀ, ਵੇਖੋ ਥੱਲੇ, ਆਹ ਵੇਖੋ, ਵੇਖੋ ਕੁੜੀ ਆ ਕੇ ਮਗਰ ਬਹਿ ਬਹਿ ਕੇ ਵੇਖੋ, ਭਾਵੇਂ ਸਿਰ ਥੱਲੇ ਵਾੜ ਦੇਖ ਲਓ ਭਾਵੇਂ ਜੀ ਜੇ।
ਲਓ ਬਾਈ ਜੀ, ਕਰੋ ਚੈੱਕ ਚੱਡਾ ਚੁੱਡਾ ਤੇ ਸੂਲ ਤੇ ਵੀ ਨਿਸ਼ਾਨੀ ਆ ਗਈ ਤੇ ਚੱਡੇ ਤੇ ਥਣਾਂ 'ਚ ਵੀ ਨਿਸ਼ਾਨੀ ਆ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਜਿਹੜੀਆਂ ਚੀਜ਼ਾਂ ਲੱਭਦੀਆਂ ਭਾਈ, ਇਹ ਸੋਨੇ ਦੇ ਤੋਂ ਸਭ ਕੁਝ ਮਿਲ ਜੂ ਲੋਕਾਂ ਕੋਲ, ਪਰ ਆਹ ਚੀਜ਼ ਨਹੀਂ ਮਿਲੂਗੀ, ਮਿਲੂਗੀ।
ਠੀਕ ਜੀ, ਠੀਕ ਹੈ। ਨਹੀਂ ਲੱਭਦੀਆਂ, ਨਹੀਂ ਲੱਭਦੀਆਂ। ਸਹੀ ਗੱਲ ਆ ਜੀ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ। ਨਹੀਂ, ਇਹ ਸੋਨੂ ਦੇ ਅੱਡੇ ਤੋਂ ਹੀ।
ਇਹ ਹਿਸਾਬ ਨਾਲ ਜਿਹੜੀ ਕਿਸੇ ਨੇ 20-25 ਹਜ਼ਾਰ ਦੀ ਫਰਿੱਜ ਲੈਣੀ ਨਾ, ਇਹਨੂੰ 2 ਮਹੀਨੇ ਚੋਲੇ ਹੋ, ਜਦੋਂ ਮਰਜ਼ੀ ਚਾਹ ਧਰੀ ਚੋਲੇ।
ਹਾਂ। ਅੱਛਾ। ਚੋਲਿਆ, ਸਹੀ ਗੱਲ ਹੈ, ਦਿਹਾੜੀ 'ਚ ਭਾਵੇਂ ਤਾਜ਼ਾ ਦੁੱਧ ਚੋਗੇ।
ਸਹੀ ਗੱਲ, ਗਲਤ ਗੱਲ ਜੇ? ਆਹੋ, ਨਾ ਖਰਾਬ ਹੋਣਾ ਨਾ ਗੱਲ ਬਾਤ।
ਤੋਰ ਕੇ ਦਿਖਾ ਦਈਏ ਇੱਕ ਵਾਰੀ ਨਾ। ਤੋਰ ਕੇ ਦਿਖਾਉਣੀ ਨਾ।
ਠੀਕ ਆ, ਤੇ ਖੋਲੋ ਬਾਈ, ਖੋਲ ਕੇ ਵਿਖਾਈਏ ਫਿਰ।
ਲਓ ਵੀ ਖੋਲ ਕੇ ਵਿਖਾਉਂਦੇ ਹੁਣ ਤੁਹਾਨੂੰ ਆਪਾਂ। ਇਹ ਨੀਲੀ ਰਾਵੀ ਕਹਿੰਦੇ ਇਹਨੂੰ ਤੇ ਸਿੰਗਲ ਹੱਡੀ ਆ ਤੇ ਪਿੱਠ ਪੁੜੇ ਦੀ ਵੀ ਚੈੱਕ ਕਰ ਸਕਦੇ।
ਭਾਜੀ ਹੁਣ ਤੱਕ ਤੇ ਮਹੀਂ ਸਾਂਭੀ ਜਾਵੇ ਨਾ, ਕਿਤੇ ਦੋ ਚਾਰ ਤੋੜੇ ਚੋਖਰ ਤੇ ਖਾ ਗਈ ਨਾ, ਤੇ ਮਹੀਂ ਭਾਵੇਂ ਜਿੱਦਾਂ ਦੀ ਮਹੀਂ ਦਾ ਗੁਣ ਆ, ਜੋ ਇਹਦੇ ਵਿੱਚ ਗੁਣ ਇਹ ਹੀ ਆ, ਉਹ ਸਾਡੇ 'ਚ ਵੀ ਨਹੀਂ ਹੈਗੇ ਨੇ।
ਹਾਂਜੀ ਹਾਂਜੀ, ਇਹ ਹੀ ਸਹੀ ਗੱਲ ਹੈ। ਨਹੀਂ ਹੈਗੇ, ਨਹੀਂ ਹੈਗੇ, ਫੀਚਰ ਬੜੇ ਇਹ 'ਚ,
ਹਾਂ,
ਫੀਚਰ ਆ,
ਇਹ 'ਚ ਫੀਚਰ
ਇੱਧਰ ਵੇਖੋ ਸਹੀ,
ਟਰੈਕਟਰ ਵਾਲੇ
ਬੜੇ ਆ ਢੀਲੇ।
ਰੱਸੇ ਸੁੱਟ ਸੁੱਟ ਬਹਿ ਜਾਓ ਥੱਲੇ।
ਫੀਚਰ ਇਹਦੇ।
ਆਖੋ ਵੇਖੋ, ਆ
ਲੈ, ਨਜ਼ਾਰੇ ਵੱਜੇ ਪਏ।
ਲਓ ਬਾਈ ਜੀ, ਭਾਵੇਂ ਅੱਧੇ ਵਿਹੜੇ ਦੇ ਵਿੱਚ ਘਰ ਆ, ਨਹੀਂ ਚੀਜ਼ਾਂ ਲੱਭਦੀਆਂ, ਨਹੀਂ ਲੱਭਦੀਆਂ ਚੀਜ਼ਾਂ, ਨਹੀਂ ਲੱਭਦੀਆਂ।
ਵੇਲੋ, ਵੇਖੋ ਸਹੀ, ਕਿਆ ਬਾਤਾਂ ਪਸਮ ਪਈ ਜੇ। ਵੇਲੋ ਥਾਣ ਵੇਖੋ ਬਣਾਇਆ ਤੁਸੀਂ। ਆਹ ਜਿਹੜੀਆਂ ਚੀਜ਼ਾਂ ਮਿਲਦੀਆਂ, ਸਭ ਕੁਝ ਮਿਲ ਜੂਗਾ, ਪਰ ਆਹ ਨਹੀਂ ਮਿਲਦੀਆਂ।
ਸਹੀ ਗੱਲ ਆ। ਲਓ ਜੀ, ਆਹ ਚੀਜ਼ਾਂ
ਜਿਹਦੇ ਕੋਈ 7 ਮਹੀਨੇ ਦੀ 6.5 ਦੀ ਮਹੀਂ ਗੱਭਣ ਥੱਲੇ ਬਹਿਣ ਦੇ। ਆ ਵੇਲੋ, ਸਭ ਨੀਲੀ ਦੀ ਪਿਓਰ ਜੇ।
ਸਹੀ ਗੱਲ ਹੈ ਜੀ। ਸੋਲ ਤੇ ਵੀ ਆ ਗਈ ਨਿਸ਼ਾਨੀ ਤੇ ਦੁੱਧ ਦੀ ਕੁਆਲਿਟੀ ਵੀ ਇਹਦੇ ਤੋਂ ਚੰਗੀ ਆ। ਮਤਲਬ 12 ਲੀਟਰ ਇਹਨੇ ਸੱਜਣ ਨੇ ਦੁੱਧ ਭਰਿਆ ਵਾ ਤੇ ਹੁਣ ਵੀ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਸੂਵੇ ਨੂੰ ਅਗਲੇ ਨੂੰ ਚੰਗਾ ਕੱਢ ਜਾਊਗੀ ਕਰਮ ਵਾਲੀ।
ਭਾਜੀ ਇਹ ਨਾ ਕਿਸੇ ਦੇ ਵੀਰ ਦੇ ਝੋਨੇ ਝੋਨੇ ਲਵਾ ਦੂਗੀ।
ਠੀਕ ਹੈ, ਠੀਕ ਹੈ। ਤੇ ਅਜੇ ਵੀ 2 ਮਹੀਨੇ ਦੁੱਧ ਦੇ ਦੇਣਾ ਨੇ।
2 ਮਹੀਨੇ ਦੂਗੀ ਜੇ। ਹੁਣ ਵੀ ਵੱਟ ਵੁੱਟ ਪੈ ਗਿਆ ਇਹਨੂੰ, ਚੌਥੀ ਵਾਲ ਤੂੰ ਆ ਗਿਆ ਤੇ ਹੁਣ ਵੀ ਦੁੱਧ ਦੇ ਦੂ।
ਹਾਂਜੀ,
ਵੇਖੋ ਥਾਣ ਚਵਾ, ਵੇਖੋ ਥਾਣ ਵੇਖੋ ਬਣਾਇਆ, ਕਿਆ ਬਾਤਾਂ।
ਆ ਚਾਹ ਜੋਗਾ ਦੇਈ ਜਾਣਾ ਨੇ। ਥਣ ਬਹੁਤ ਹੀ ਚੰਗਾ ਕੱਢ ਲਿਆ ਪਸਮ ਕੇ ਤੇ।
ਵੇਲੋ,
ਠੀਕ ਹੈ, ਠੀਕ ਹੈ। ਲਓ ਬਾਈ, ਪਸਮ ਕੇ ਥਣ ਬਹੁਤ ਹੀ ਚੰਗਾ ਕੱਢ ਲਿਆ ਤੇ ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਤੇ ਐ ਕਮਾਲ ਵਾਲਾ ਹੀ ਲੱਗਾ ਜੀ।
ਲਾਗੇ ਬੜਾ ਕੈਮਰਾ ਮਾਰਿਓ ਕੈਮਰੇ। ਇਹਦਾ ਮੁੱਲ ਇਦਾਂ ਦਾ ਕਰ ਦੇਣਾ ਵਾ, ਜੇ ਕੋਈ ਵੀਰ ਮੈਨੂੰ ਯਾਦ ਹੀ ਕਰੇ, ਸਹੀ ਗੱਲ ਜੇ ਕੋਈ ਯਾਦ ਕਰੇ ਵਾਕਈ ਸੋਨੂ ਭਾਜੀ ਕੋ ਮੱਝ ਲਿਆਂਦੀ ਏ।
ਹਾਂ, ਅੱਛਾ, ਠੀਕ ਹੈ, ਠੀਕ ਹੈ। ਕੀ ਰੇਟ ਇਹਦਾ ਅੱਜ ਫਿਰ?
ਇਹਦਾ 55 ਕਰ ਦਈਏ ਜੀ।
ਨਹੀਂ, ਜਾਇਜ਼ ਕਰੀਏ ਇਹਦੇ।
ਦੱਸੋ ਤੁਸੀਂ, ਜਾਇਜ਼ ਕਰਾ ਲਓ ਅੱਜ।
50 ਤੋਂ ਅੰਦਰ ਕਰ ਦਈਏ ਮੈਂ ਰਦਾ।
ਨਹੀਂ ਫਿਰ ਧੱਕਾ ਨਾ ਹੋ ਜੇ ਕਿਤੇ ਬੱਚੇ ਨੂੰ ਸਾਡੇ ਨਾਲ ਵੀ।
ਨਹੀਂ, ਉਹੋ ਜਿਹਾ ਧੱਕਾ ਕਿਸੇ ਦਾ ਨਾ ਮਹਾਰਾਜ
ਹਾਂ,
ਹਾਂ, ਕਿਸੇ ਨਾ ਬਣਾ ਹੋਵੇ ਚਲੋ।
ਕਰੇ ਨਾ ਹੋਵੇ ਯਾਰ, ਆਪਣਾ ਕੀ ਚੱਕਰ ਹੈ।
ਚਲੋ ਮਹਾਰਾਜ ਤੇਰੇ ਦਾ ਹੁਣ ਦੁਨੀਆ ਦੇ ਅਸੀਂ ਤੇ ਨਾਲ ਲੈਂਦੇ ਰਵਾਂਗੇ ਭਾਜੀ,
ਚਲੋ। ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ, ਸਹੀ, ਬੰਦਾ ਬੜਾ ਚੰਗਾ।
ਭਾਵੇਂ ਜੋ ਮਰਜ਼ੀ ਚਲਾ, ਫਿਰ ਵੀ ਸਾਡਾ ਸੱਜਣ ਹੀ।
ਨਾ ਹੀਰਾ ਇਹ ਬੰਦਾ ਹੀਰਾ ਜੀ, ਮਨਾ ਪੈਰਾਂ ਤੱਕ ਹੱਥ ਲਾਉਣ ਤੱਕ ਜਾਂਦਾ ਹੁੰਦਾ ਇਹ।
ਹਾਂ ਭਾਜੀ, ਹਾਂ ਨਾ ਹੀ ਆਪਾਂ 49,000 ਦੀ ਮਹੀਂ ਦਵਾਂਗੇ 49 ਦੀ।
ਨਿੰਜਾ ਜੀ। ਨਹੀਂ, ਕਰੀਏ ਥੋੜਾ ਬਹੁਤਾ ਹੋਰ।
ਨਹੀਂ, ਹੁਣ ਨਾ ਕਰਾਓ ਜ਼ਿਆਦਾ।
ਹਾਂ,
ਨਹੀਂ, ਹੁਣ ਵੇਲੋ ਸਾਰੀ ਮਹੀਂ ਚੰਗੀ ਜੇ। ਆਹ ਵੇਲੋ ਕਿੱਦਾਂ ਇੱਧਰ ਵੇਖੋ, ਸਾਰੀ ਮਹੀਂ ਚੰਗੀ, ਹੁਣ ਕੋਈ ਸ਼ੱਕ ਤੇ ਨਹੀਂ ਹੈਗਾ ਵੇਲੋ।
ਨਹੀਂ, ਸ਼ੱਕ ਤੇ ਕੋਈ ਨਹੀਂ ਆ, ਇੰਨੇ ਦਾ ਆਉਂਦਾ ਵੀ ਕੋਈ ਨਹੀਂ।
ਜੇ ਮੇਰੀ ਮਹੀਂ ਲੱਤ ਮਾਰ ਜੇ ਤਾਂ ਮੈਂ ਫ੍ਰੀ ਦੇ ਦੂੰਗਾ।
ਤੇ ਮੈਨੂੰ ਲੱਗਦਾ ਭੁਲੇਖਾ ਭੁਲੇਖਾ ਨਹੀਂ ਪੈ ਗਿਆ ਕਿਤੇ।
ਨਹੀਂ, ਭੁਲੇਖਾ ਕਾਹਦਾ ਪੈਣਾ? ਭੁਲੇਖੇ ਦਾ ਮਤਲਬ ਇਹ ਜੋ 48,000 ਦੀ ਹਾਂ ਨਹੀਂ ਹੋਣੀ ਜੇ।
ਅੱਛਾ,
ਸਿਰਫ ਜੋ 100 ਰੁਪਿਆ ਛੋੜ ਹੀ ਨਹੀਂ, 48,000 ਮੇਰਾ ਫੋਨ ਲਾਵੇ, 45 46,000 ਫੋਨ ਲਾਵੇ ਨਾ ਮੇਰਾ ਵੀਰ ਭਾਵੇਂ ਬੇਸ਼ੱਕ।
ਹਾਂ,
ਪਤਾ ਕਿਉਂ?
ਠੀਕ ਹੈ, ਠੀਕ ਹੈ। ਲਓ ਜੀ, ਇਹ ਤੋਂ ਅੱਗੇ ਰੱਬ ਦਾ ਨਾਂ ਹੀ ਇਹ ਬਿਲਕੁਲ ਜਾਇਜ਼ ਮੁੱਲ ਆ।
ਚੰਗੀ ਮਹੀਂ ਆ ਵੇਖੋ। ਪਰ ਇਦਾਂ ਦੀ ਭਾਜੀ ਕਿਤੇ ਮਿਲਣੀ ਨਹੀਂ 48,000 ਦੀ ਮੱਝ ਤੇ ਦੁੱਧ 7 ਮਹੀਨਿਆਂ 6.5 ਦੀ ਗੱਭਣ ਤੇ 3 ਕਿਲੋ ਦੁੱਧ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਚੰਗੀ ਹੈ।
ਲਓ ਬਾਈ ਜੀ, ਬਿਲਕੁਲ ਜਿਹੜਾ ਜਾਇਜ਼ ਮੁੱਲ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਨਿੱਕੇ ਨਿੱਕੇ ਆ ਤੇ ਬਾਈ YouTube ਤੇ ਛਾਇਆ ਪਿਆ ਵਾ ਨਿੱਕੇ ਰੇਟਾਂ ਵਾਲਾ ਦੇ ਨਾਮ ਤੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਕਹਿਣਾ ਭਾਜੀ ਹੋਰ ਕੁਝ?
ਨਹੀਂ, ਹੋਰ ਬਸ ਆਪਣੀ ਬੇਨਤੀ ਹੋਈ, ਆਪਣੀ ਗਰੰਟੀ ਆ, ਕੋਈ ਦੋ ਚੌਂ ਦਿਨਾਂ ਤੱਕ ਚੈੱਕ ਕਰਾਵੇ।
ਹਾਂਜੀ
ਮੁੜ ਕੇ ਭਾਜੀ ਗਰਮੀ ਬੜੀ ਆ, ਤੁਹਾਨੂੰ ਪਤਾ ਜਿਹੜਾ ਕਿਸੇ ਨੇ ਮਾੜਾ ਤੁਹਾਨੂੰ ਕਹਿਣਾ ਜਾਂ ਮੈਨੂੰ ਕਹਿਣਾ, ਉਹ ਨਹੀਂ ਸਹੀ ਗੱਲ।
ਹਾਂਜੀ ਹਾਂਜੀ, ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਨਾ ਗੱਲ?
ਠੀਕ ਹੈ, ਠੀਕ ਹੈ।
ਮਤਲਬ ਗਰਮੀ ਬੜੀ, ਕੋਈ ਵੀਰ ਮੁੜ ਕੇ ਆਪਣੀ ਕਿਸੇ ਨੂੰ ਲਾਮਾ ਜਾਣਾ ਮਾੜੀ ਗੱਲ ਆ।
ਨਹੀਂ, ਇਹ ਤਾਂ ਗੱਲ ਸਹੀ ਹੈ ਜੀ।
ਸਹੀ ਗੱਲ ਹੈ ਨਾ?
ਨਹੀਂ, ਆਪਣੀ ਚਲੋ ਤਸੱਲੀ ਕਰਕੇ ਖੜਨੀ ਚਾਹੀਦੀ।
ਆਪਣੀ ਪੰਜਾਂ ਦੇ ਦੋ ਚੌਂ ਦਿਨਾਂ ਭੁਲੇਖਾ ਲੱਗ ਜੇ ਉਧਰੋਂ ਉਧਰ, ਜਿੱਦਾਂ ਮੰਨ ਲਓ ਸੱਤਾਂ ਦੀ 6.5 ਦੀ ਆਹ, ਮੰਨ ਲਓ 6.5 ਦੀ ਛਿਆਂ ਦੀ, ਉਹਦੀ ਮੈਂ ਗੱਲ ਨਹੀਂ ਕਰ ਸਕਦਾ ਭਾਜੀ।
ਹਾਂਜੀ, ਆ ਵੀ ਚਲੋ 10 ਵੀਹਾਂ ਦਾ ਆਪਾਂ ਕਿਹੜਾ ਵੀ।
ਬਸ ਬਾਕੀ ਆਪਣੀਆਂ ਮੱਝਾਂ ਖਾਲੀ ਹੋਣ, ਉਹ ਆਪਣੇ ਘਰ ਵਾਪਸੀ ਉਸੇ ਕਰੇ ਤੇ ਆਪਣਾ ਕਿਰਾਏ ਸਮੇਤ ਪੈਸੇ ਪਵਾਵੇ ਬਸ।
ਠੀਕ ਹੈ, ਠੀਕ ਹੈ ਜੀ। ਲਓ।